ਸ਼ਹੀਦ ਆਜ਼ਮ ਭਗਤ ਸਿੰਘ ਦੇ ਸਥਾਨ ਤੇ ਆ ਕੇ ਨਤਮਸਤਕ ਵੀ ਹੋਏ, ਉਹ ਸ਼ਰਧਾ ਸੁਮਨ ਭੇਟ ਕੀਤੇ ਨੇ, ਕਿਉਂਕਿ ਉਹ ਮਹਾਨ ਸਪੂਤਾਂ ਨੇ ਸ਼ਹਾਦਤ ਦੀ ਜਾਮ ਪੀ ਕੇ ਅੱਜ ਸਾਨੂੰ ਆਜ਼ਾਦੀ ਦਾ ਨਿੱਘ ਮਾਣਨ ਦਾ ਮੌਕਾ ਦਿੱਤਾ, ਕਿਉਂਕਿ ਉਹਨਾਂ ਦੀ ਸੋਚ ਅੱਜ ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚ, ਸਾਡੀ ਲੋਕਾਂ ਦੇ ਵਿੱਚ, ਸਾਡੇ ਬਲੱਡ ਦੇ ਵਿੱਚ ਅੱਜ ਰਚੀ ਹੋਈ ਹੈ, ਕਿਉਂਕਿ ਜੋ ਉਹਨਾਂ ਨੇ ਆਜ਼ਾਦੀ ਦੇ ਟਾਈਮ ਦੇ ਵਿੱਚ ਘਾਲਣਾ ਘਾਲੀਆਂ ਨੇ, ਅੱਜ ਸਾਨੂੰ ਲੋੜ ਹੈ ਘਰ ਘਰ ਤੱਕ ਪਹੁੰਚਾਉਣ ਦੀ, ਸਾਡੀ ਜਿਹੜੀ ਯੰਗ ਜਨਰੇਸ਼ਨ ਨੂੰ ਦੱਸਣ ਦੀ ਕਿ ਸਾਡੇ ਪੁਰਖਾਂ ਨੇ, ਉਹ ਮਹਾਨ ਯੋਧਿਆਂ ਨੇ ਕਿਸ ਤਰ੍ਹਾਂ ਸਾਨੂੰ ਆਜ਼ਾਦੀ ਦਾ ਜਿਹੜਾ ਅਸੀਂ ਨਿੱਘ ਮਾਣ ਰਹੇ ਹਾਂ, ਉਹਨਾਂ ਨੇ ਆਪਣੇ ਸ਼ਹਾਦਤ ਜਾਮ ਪੀ ਕੇ ਸਾਨੂੰ ਕਿੱਦਾਂ ਲੈ ਕੇ ਦਿੱਤੀ ਹੈ। ਪਰ ਅੱਜ ਸਾਨੂੰ ਲੋੜ ਹੈ ਉਹਨਾਂ ਦੀ ਸੋਚ ਤੇ ਖਰਾ ਉਤਰਨ ਦੀ, ਜਿਸ ਸੋਚ ਦੇ ਨਾਲ ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਸੀ, ਔਰ ਖਾਸ ਤੌਰ ਤੇ ਪੰਜਾਬ ਦੀ ਧਰਤੀ 'ਤੇ ਜਨਮ ਲੈਣ ਵਾਲੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਕਿਉਂਕਿ ਸਾਡੀ ਪੰਜਾਬ ਸਰਕਾਰ ਅੱਜ ਤੋਂ ਤਿੰਨ ਸਾਲ ਪਹਿਲਾਂ ਲੋਕਾਂ ਨੇ ਇੱਕ ਬੜਾ ਵਧੀਆ ਮੌਕਾ ਦਿੱਤਾ ਸੀ ਸਰਕਾਰ ਨੂੰ। ਸਰਕਾਰ ਨੇ ਤਿੰਨ ਸਾਲ ਦੇ ਅਰਸੇ ਦੇ ਵਿੱਚ ਸਭ ਤੋਂ ਪਹਿਲਾਂ ਪਹਿਲ ਕਦਮੀ ਕਰਦੇ ਹੋਏ ਸ਼ਹੀਦ ਆਜ਼ਮ ਭਗਤ ਸਿੰਘ ਔਰ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਸੰਵਿਧਾਨ ਲਿਖਿਆ ਸੀ, ਉਹਨਾਂ ਦੀਆਂ ਮੂਰਤੀਆਂ ਔਰ ਫੋਟੋਆਂ ਸਾਰੇ ਹੀ ਅਫੀਸ਼ੀਅਲੀ ਦਫ਼ਤਰਾਂ ਵਿੱਚ ਲਾਉਣ ਦਾ ਜੋ ਐਲਾਨ ਕੀਤਾ ਸੀ, ਅੱਜ ਤੱਕ ਪੰਜਾਬ ਇਨ ਬਿਨ ਸਾਰੇ ਦਫ਼ਤਰਾਂ ਲੱਗੀਆਂ ਨੇ, ਕਿਉਂਕਿ ਇਨਕਲਾਬ ਦਾ ਨਾਅਰਾ ਲਾ ਕੇ ਪੰਜਾਬ ਸਰਕਾਰ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਕੀਤਾ ਸੀ, ਜਿਸ ਦਾ ਸਦਕਾ ਅੱਜ ਸਾਡੀ ਸਰਕਾਰ ਵੱਲੋਂ ਉਹਨਾਂ ਦੇ ਜਨਮ ਸਥਲੀ ਖਟਕੜ ਕਲਾਂ ਵਿਖੇ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਚੇਚੇ ਤੌਰ ਤੇ ਉੱਥੇ ਪਹੁੰਚ ਕੇ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਨਗੇ, ਕਿਉਂਕਿ ਸਾਡੀ ਸਰਕਾਰ ਦੀ ਸੋਚ ਹੈ। ਔਰ ਦੂਸਰੇ ਪਾਸੇ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਜਾਂ ਬੀਜੇਪੀ ਆ, ਤੁਸੀਂ ਦਿੱਲੀ 'ਚ ਦੇਖਿਆ ਹੀ ਹੈ, ਸਾਡੇ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਸਾਹਿਬ, ਜਿਨ੍ਹਾਂ ਨੇ ਅੱਜ ਤੋਂ ਅੱਠ ਨੌ ਸਾਲ ਪਹਿਲਾਂ ਇਨਕਲਾਬ ਦਾ ਨਾਅਰਾ ਲਗਾਇਆ ਸੀ, ਭਗਤ ਸਿੰਘ ਦੀ ਸੋਚ ਤੇ ਪਹਿਰਾ ਦੇਣ ਦੀ ਸੋਚ ਦਿੱਤੀ ਸੀ, ਔਰ ਤਕਰੀਬਨ ਦਸ ਸਾਲ ਅਰਸਾ ਲਗਾਤਾਰ ਹਰ ਆਫਿਸ ਦਿੱਲੀ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲੱਗੀ ਸੀ। ਪਰ ਬੀਜੇਪੀ ਦੀ ਜਦ ਦੀ ਸਰਕਾਰ ਬਣੀ ਆ ਕੁਝ ਦਿਨ ਪਹਿਲਾਂ, ਉਹਨਾਂ ਨੇ ਆਉਂਦਿਆਂ ਹੀ ਸ਼ਹੀਦ ਆਜ਼ਮ ਭਗਤ ਸਿੰਘ ਦੀ ਜਿਹੜੀ ਫੋਟੋ ਲੱਗੀ ਸੀ ਉਹਨੂੰ ਉਤਾਰ ਕੇ ਤੇ ਅੱਜ ਬੜਾ ਮੰਦਭਾਗਾ ਕੰਮ ਕੀਤਾ। ਔਰ ਮੈਂ ਆਸ ਹੈ ਕਿ ਸਾਡੀ ਪੰਜਾਬ ਦੀ ਜਨਤਾ, ਪੰਜਾਬ ਦੀ ਸੋਚ ਜਿਹੜੀ ਹੈ, ਅੱਜ ਉਹਨਾਂ ਦੇ ਚਰਨਾਂ ਦੇ ਨਾਲ ਸਮਰਪਿਤ ਹੈ। ਆਸ ਹੈ ਕਿ ਆਪਾਂ ਉਹਨਾਂ ਦੀ ਸੋਚ ਨੂੰ ਲੈ ਕੇ ਘਰ ਘਰ ਤੱਕ ਪਹੁੰਚਾਉਣ ਵਾਸਤੇ ਔਰ ਖਾਸ ਤੌਰ ਤੇ ਉਹਨਾਂ ਦੀ ਜਿਹੜੀ ਸੋਚ ਹੈ ਉਸ ਨੂੰ ਉੱਚਾ ਕਰਨ ਵਾਸਤੇ ਸਾਡਾ ਯੋਗਦਾਨ ਰਹੇਗਾ।
ਇਹ ਜੀ ਜਿਨ੍ਹਾਂ ਦੀ ਅਸੀਂ ਮੂਰਤੀ ਦੇ ਥੱਲੇ ਆ, ਅੱਜ ਇਹਨਾਂ ਦਾ ਸ਼ਹੀਦੀ ਦਿਵਸ ਹੈ। ਇਹਨਾਂ ਤੋਂ ਵੱਡੇ ਹੀਰੋ ਨਾ ਪੈਦਾ ਹੋਏ ਹੈ ਤੇ ਨਾ ਹੋਣਗੇ। ਮੈਂ ਤੁਹਾਨੂੰ ਦੱਸਾਂ, ਮੈਂ ਇਹਨਾਂ ਦੇ ਜਿਹੜਾ ਜਨਮ ਸਥਾਨ ਹੈ ਖਟਕੜ ਕਲਾਂ ਗਿਆ, ਇਹਨਾਂ ਦੀਆਂ ਫੋਟੋਆਂ ਦੇਖੋ ਕਿੱਦਾਂ ਅੰਗਰੇਜ਼ਾਂ ਨੇ ਇਹਨਾਂ ਨੂੰ ਮੰਜੀ 'ਚ ਮੰਜੀ ਨਾਲ ਚੇਨ ਨਾਲ ਬੰਨ੍ਹਿਆ ਸੀ, ਕਿਹੜੀ ਉਮਰ 'ਚ ਚਲੇ ਗਏ। ਇਹ ਇੱਕ ਗੱਲ ਹੈ, ਇਹਨਾਂ ਦੀ ਉਮਰ ਜੇ ਮੈਂ ਗਲਤ ਨਹੀਂ ਤਾਂ ਉੱਨੀ ਸਾਲ ਸੀ ਜਦੋਂ ਇਹਨਾਂ ਦੀ ਸ਼ਹੀਦੀ ਹੋਈ। ਇਹ ਸਾਰੀ ਉਮਰ ਉੱਨੀ ਸਾਲ ਦੇ ਰਹਿਣਗੇ। ਔਰ ਸਾਨੂੰ ਦੇਖੋ ਸਕੂਲਾਂ 'ਚ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ, ਸਾਰਿਆਂ ਨੂੰ ਕਹਿਣਾ ਚਾਹੀਦਾ ਕਿ ਇਹਨਾਂ ਨੂੰ ਆ ਸਾਰੀ ਉਮਰ ਭੁੱਲਿਓ, ਇਹਨਾਂ ਲੋਕਾਂ ਕਰਕੇ ਹੀ ਅਸੀਂ ਅੱਜ ਆਜ਼ਾਦ ਘੁੰਮ ਰਹੇ ਹਾਂ। ਔਰ ਇਹ ਸ਼ਹਿਰ ਵਿੱਚ ਇਹ ਮੁਲਕ ਵਿੱਚ, ਇਹ ਸੂਬੇ 'ਚ ਅਸੀਂ ਮੌਜ ਕਰ ਰਹੇ ਹਾਂ। ਤਾਂ ਮੈਂ ਇਹੀ ਕਹਿਣਾ ਚਾਹੁੰਦਾ।
ਅਰੋੜਾ ਜੀ, ਜੇਕਰ ਗੱਲ ਕੀਤੀ ਜਾਏ ਪੰਜਾਬ ਸਰਕਾਰ ਦੀ, ਸ਼ੁਰੂਆਤ ਹੀ ਸ਼ਹੀਦ ਭਗਤ ਸਿੰਘ ਜਨਮ ਸਥਲੀ ਖਟਕੜ ਕਲਾਂ ਤੋਂ ਹੋਈ ਸੀ, ਸਹੁੰ ਚੱਕ ਸਮਾਗਮ ਉੱਥੋਂ ਹੋਇਆ ਸੀ। ਲੱਗਦਾ ਵੀ ਜੋ ਪ੍ਰਣ ਉੱਥੋਂ ਲਏ ਗਏ ਸੀ, ਉਹ ਚੱਲ ਰਹੇ ਨੇ ਲਗਾਤਾਰ?
ਬਿਲਕੁਲ ਚੱਲ ਰਹੇ ਜੀ, ਬਿਲਕੁਲ ਸਾਰੇ ਚੱਲ ਰਹੇ ਆ। ਔਰ ਮੈਂ ਤੁਹਾਨੂੰ ਦੱਸਦਾ, ਸਾਡੀ ਸਰਕਾਰ ਨੇ ਜਿਹੜਾ ਵੀ ਕੋਈ ਇਸ਼ੂ ਲੈ ਕੇ ਆਉਂਦਾ, ਬੱਗਾ ਸਾਹਿਬ ਖੜ੍ਹੇ ਵੀ ਬਿਲਕੁਲ ਮੇਰੇ ਨਾਲ ਇਤਫਾਕ ਕਰਨਗੇ। ਕੋਈ ਕਹਿੰਦਾ ਜੀ ਇਹ ਇਸ਼ੂ ਦਸ ਸਾਲ ਪੁਰਾਣਾ, ਕੋਈ ਕਹਿੰਦਾ ਜੀ ਵੀਹ ਸਾਲ ਪੁਰਾਣਾ, ਕੋਈ ਕਹਿੰਦਾ ਜੀ ਤੀਹ ਸਾਲ ਪੁਰਾਣਾ। ਕੋਈ ਇਹ ਨਹੀਂ ਆ ਕੇ ਸਾਨੂੰ ਕਹਿੰਦਾ ਜੀ ਤੁਹਾਡੀ ਸਰਕਾਰ ਦਾ ਕੋਈ ਪਿਛਲੇ ਸਾਲ ਦਾ ਇਸ਼ੂ ਹੈ, ਇਹ ਸੋਲਵ ਕਰ ਦਿਓ, ਉਸ ਤੋਂ ਪਿਛਲੇ ਸਾਲ ਦਾ। ਹਲੇ ਤਾਂ ਤਿੰਨ ਸਾਲਾਂ ਵਿੱਚ ਪੁਰਾਣੇ ਇਸ਼ੂ ਹੀ ਸੋਲਵ ਕਰਦੇ ਟਾਈਮ ਲੰਘ ਗਿਆ ਅਤੇ ਅੱਗੇ ਵੀ ਕਰਾਂਗੇ। ਔਰ ਹੁਣ ਤੁਸੀਂ ਦੇਖਿਆ ਹੋਣਾ ਡਰੱਗਸ 'ਤੇ ਕਿੰਨੀ ਸਖਤੀ ਕੀਤੀ। ਫਿਰ ਤੁਸੀਂ ਆਹ ਦੂਜਾ ਦੇਖਿਆ ਜਿਹੜਾ ਆਪਣਾ ਤੰਗ ਹੋ ਰਹੇ ਸੀਗੇ ਆਪਣੇ ਮਜ਼ਦੂਰ ਭਾਈ, ਇੰਪਲੋਇਮੈਂਟ ਘਟੀ ਜਾਂਦੀ ਸੀ ਸਾਡੀ, ਇਨਵੈਸਟਮੈਂਟ ਨਹੀਂ ਆ ਰਹੀ ਸੀ, ਔਰ ਸਾਡੇ ਜਿਹੜੇ ਫਾਰਮਰ ਭਰਾ ਹੈਗੇ ਆ, ਜਿਹੜੇ ਕਿਸਾਨ ਭਰਾ ਹੈ, ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਸੀਗਾ। ਉਹ ਵੀ ਉਹਨਾਂ ਨੂੰ ਕੁਛ ਸਮਝਾ ਕੇ, ਕੁਝ ਥੋੜ੍ਹਾ ਬਹੁਤ ਫੋਰਸ ਲਗਾ ਕੇ ਉਹ ਵੀ ਰਸਤਾ ਖੋਲ੍ਹਤਾ। ਤੋ ਸੋ ਮੇਰਾ ਮਤਲਬ ਹੈ ਕਿ ਆਪਾਂ ਜਿਹੜਾ ਐਟਮੋਸਫੇਅਰ ਹੈ ਇੱਥੇ, ਜਿਹੜਾ ਮਾਹੌਲ ਹੈ ਪੰਜਾਬ 'ਚੋਂ ਵਧੀਆ ਕਰਨ ਰੱਖਣਾ।
ਬੱਗਾ ਜੀ, ਜੇਕਰ ਗੱਲ